ਔਰਤ ਜਾਤ ਵਾਸਤੇ ਵੇਖਣ ਵਿੱਚ ਆਇਆ ਹੈ ਵੀ ਜਦੋਂ ਔਰਤ ਆਪਣੇ ਸਹੁਰੇ ਘਰ ਦੇ ਅੰਦਰ ਕਿਧਰੇ ਆਪਣੇ ਸਵਾਸਾਂ ਦੀ ਡੋਰ ਨੂੰ ਤੋੜਦੀ ਏ, ਮੇਰਾ ਮਤਲਬ ਮਰਦੀ ਏ, ਤੇ ਇੱਕ ਸਾਡੇ ਸਮਾਜ ਦੀ ਰੀਤ ਬਣ ਗਈ ਕਿ ਉਹਦੇ ਵਾਸਤੇ ਜਿਹੜਾ ਕਫਨ ਆਉਂਦਾ ਹੈ ਨਾ, ਉਹ ਪੇਕੇ ਘਰ ਵਿੱਚੋਂ ਆਉਂਦਾ ਹੈ। ਇਹ ਸਮਾਜ ਦੀਆਂ ਜੰਜੀਰਾਂ ਨੇ, ਜਿਨ੍ਹਾਂ ਜੰਜੀਰਾਂ ਦੇ ਨਾਲ ਅਸੀਂ ਬੱਝੇ ਹਾਂ। ਪਤਾ ਨਹੀਂ ਇਹ ਜੰਜੀਰਾਂ ਕਦੋਂ ਬਣੀਆਂ, ਕਿਵੇਂ ਬਣੀਆਂ, ਜਿਨ੍ਹਾਂ ਜੰਜੀਰਾਂ ਨੂੰ ਨਾ ਅਸੀਂ ਤੋੜਨ ਵਾਸਤੇ ਤਿਆਰ ਹਾਂ ਤੇ ਨਾ ਇਹ ਜੰਜੀਰਾਂ ਟੁੱਟਦੀਆਂ ਨਜ਼ਰ ਆ ਰਹੀਆਂ ਨੇ। ਅੱਛਾ, ਮੈਂ ਇੱਕ ਦੋ ਨੁਕਤੇ ਤੁਹਾਡੇ ਨਾਲ ਸ਼ੇਅਰ ਕਰਦਾ ਵੀ ਕੁੜੀ ਵਿਆਹੀ ਗਈ, ਤੁਹਾਡੇ ਘਰ ਦੇ ਅੰਦਰ, ਮਾਂ ਬਾਪ ਦੇ ਘਰ ਦੇ ਅੰਦਰ ਉਹਦਾ ਜਨਮ ਹੋਇਆ, ਉਹ ਜਵਾਨ ਹੋਈ, ਉਹ ਵਿਆਹੀ ਗਈ, ਸਹੁਰੇ ਘਰ ਦੇ ਅੰਦਰ ਚਲੀ ਗਈ। ਹੁਣ ਉਹਦਾ ਸਹੁਰੇ ਘਰ ਦੇ ਅੰਦਰ ਅਧਿਕਾਰ ਬਣਨਾ ਚਾਹੀਦਾ ਸੀ, ਜਿਹੜਾ ਅਸੀਂ ਬਣਨ ਨਹੀਂ ਦਿੰਦੇ। ਮੈਨੂੰ ਐਵੇਂ ਲੱਗਦਾ ਹੈ, ਮੈਂ ਆਪਣਾ ਓਪੀਨੀਅਨ ਦੇ ਰਿਹਾ, ਮੈਂ ਆਪਣਾ ਵਿਚਾਰ ਦੇ ਰਿਹਾ ਵੀ ਮੈਨੂੰ ਐਵੇਂ ਲੱਗਦਾ ਹੈ ਵੀ ਔਰਤ ਜਾਤ ਨੂੰ ਨੀਵਾਂ ਵਿਖਾਉਣ ਵਾਲਾ ਇਹ ਕੰਮ ਹੈ ਵੀ ਨਾ ਉਹਦਾ ਅਧਿਕਾਰ ਪੇਕੇ ਘਰ ਦੇ ਅੰਦਰ ਹੈ ਤੇ ਨਾ ਉਹਦਾ ਅਧਿਕਾਰ ਸਹੁਰੇ ਘਰ ਦੇ ਅੰਦਰ ਹੈ। ਮਾਂ ਬਾਪ ਨੇ ਕਹਿ ਦਿੱਤਾ, ਬਚਪਨ ਤੋਂ ਲੈ ਕੇ ਕੰਨਾਂ ਦੇ ਅੰਦਰ ਇੱਕ ਗੱਲ ਪਾਈ, ਉਹਨਾਂ ਨੇ ਕਹਿ ਦਿੱਤਾ, ਇਹਨੇ ਬੇਗਾਨੇ ਘਰ ਜਾਣਾ ਹੈ। ਜਿਉਂ ਜੰਮੀ, ਉਸ ਦਿਨ ਤੋਂ ਲੈ ਕੇ ਇਹ ਗੱਲ ਵਾਰ-ਵਾਰ ਉਹਦੇ ਕੰਨਾਂ ਵਿੱਚ ਪਾਈ ਗਈ, ਇਹਨੇ ਬੇਗਾਨੇ ਘਰ ਵਿੱਚ ਜਾਣਾ ਹੈ, ਇਹ ਬੇਗਾਨੀ ਅਮਾਨਤ ਹੈ, ਬੇਗਾਨਾ ਧਨ ਹੈ। ਇੱਦਾਂ ਦੇ ਲਫ਼ਜ਼ ਸਾਡੇ ਸਮਾਜ ਦੇ ਅੰਦਰ ਅਕਸਰ ਚੱਲਦੇ ਨੇ। ਤੇ ਜਿਨ੍ਹਾਂ ਨੂੰ ਅਸੀਂ ਕਿਹਾ ਵੀ ਬੇਗਾਨੇ ਘਰ ਵਿੱਚ ਜਾਣਾ ਹੈ, ਜਦੋਂ ਉਹ ਬੇਗਾਨੇ ਘਰ ਵਿੱਚ ਚਲੀ ਗਈ, ਮੁਰਾਦ ਸਹੁਰੇ ਘਰ ਵਿੱਚ ਚਲੀ ਗਈ, ਤੇ ਉੱਥੇ ਕੋਈ ਗੱਲਬਾਤ ਹੋਈ ਤੇ ਉੱਥੇ ਉਹਨੂੰ ਤਾਅਨੇ ਮਿਹਣੇ ਸੁਣਨ ਵਾਸਤੇ ਮਿਲੇ ਵੀ ਇਹ ਬੇਗਾਨੀ ਸਾਡੇ ਘਰ ਵਿੱਚ ਆਈ ਤੇ ਘਰ ਦਾ ਸਤਿਆਨਾਸ਼ ਕਰਕੇ ਰੱਖ ਦਿੱਤਾ। ਪੇਕਿਆਂ ਨੇ ਕਿਹਾ ਬੇਗਾਨੇ ਘਰ ਵਿੱਚ ਜਾਣਾ ਹੈ, ਸਹੁਰਿਆਂ ਨੇ ਕਿਹਾ ਇਹ ਬੇਗਾਨੀ ਜਾਈ ਹੈ, ਬੇਗਾਨੀ ਸਾਡੇ ਘਰ ਵਿੱਚ ਆਈ ਤਾਂ ਵਿਗਾੜ ਪਿਆ। ਹੁਣ ਇੱਕ ਗੱਲ ਮੈਂ ਹੋਰ ਕਹਿ ਦੇਣਾ, ਜਦੋਂ ਕਿਧਰੇ ਮੰਨ ਲਓ ਵੀ ਹਸਬੈਂਡ ਵਾਈਫ ਦੀ ਥੋੜ੍ਹੀ ਬਹੁਤ ਊਚ ਨੀਚ ਹੋਈ, ਲੜਾਈ ਹੋਈ, ਵਿਵਾਦ ਹੋਇਆ, ਸਿਆਣਿਆਂ ਦੀ ਕਹਾਵਤ ਹੈ, ਜਿੱਥੇ ਦੋ ਭਾਂਡੇ ਹੋਣਗੇ ਉਹ ਖੜਕਣਗੇ ਜ਼ਰੂਰ। ਮਾਂਜਦੇ ਵਕਤ, ਧੋਂਦੇ ਵਕਤ, ਟਿਕਾਉਂਦੇ ਵਕਤ, ਸਵਾਰਦੇ ਵਕਤ ਕਦੇ ਨਾ ਕਦੇ ਥੋੜ੍ਹਾ ਬਹੁਤਾ ਆਪਸੀ ਖੜਕਾ ਉਹਨਾਂ ਦਾ ਹੋਏਗਾ, ਕਿਉਂਕਿ ਦੂਜਾ ਭਾਂਡਾ ਜੋ ਕੋਲ ਹੋਇਆ, ਪਰਿਵਾਰ ਹੈ। ਪਰਿਵਾਰ ਦੇ ਅੰਦਰ ਕਦੇ ਪਤੀ ਪਤਨੀ ਦੀ, ਕਦੀ ਮਾਂ ਧੀ ਦੀ, ਕਦੀ ਮਾਂ ਪੁੱਤ ਦੀ, ਕਦੀ ਨੂੰਹ ਸਹੁਰੇ ਦੀ, ਕਦੀ ਨੂੰਹ ਸੱਸ ਦੀ, ਥੋੜ੍ਹੀ ਬਹੁਤੀ ਭੈਣਾਂ ਭੈਣਾਂ ਦੀ, ਭਰਾਵਾਂ ਭਰਾਵਾਂ ਦੀ ਖਟਪਟੀ, ਊਚ ਨੀਚ, ਬੋਲ ਬਾਣੀ ਘਰਾਂ ਦੇ ਅੰਦਰ ਚੱਲਦੀ ਰਹਿੰਦੀ। ਔਰ ਇਹ ਸਮਾਜ ਹੈ, ਸਮਾਜ ਦਾ ਇੱਕ ਅੰਗ ਹੈ, ਇਹਦੇ ਵਿੱਚ ਪਰਿਵਾਰ ਬਿਖਰਨੇ ਨਹੀਂ ਚਾਹੀਦੇ, ਇਹਦੇ ਵਿੱਚ ਪਰਿਵਾਰ ਟੁੱਟਣੇ ਨਹੀਂ ਚਾਹੀਦੇ। ਉਹਨਾਂ ਮਸਲਿਆਂ ਨੂੰ ਗੰਭੀਰ ਨਹੀਂ ਬਣਾਉਣਾ ਚਾਹੀਦਾ, ਮਸਲਿਆਂ ਨੂੰ ਵੱਡਿਆਂ ਨਹੀਂ ਕਰਨਾ ਚਾਹੀਦਾ। ਨਾਲ ਦੀ ਨਾਲ ਨਿਬੇੜ ਦੇਣਾ ਚਾਹੀਦਾ ਹੈ, ਨਜਿੱਠ ਲੈਣਾ ਚਾਹੀਦਾ ਹੈ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਪਤੀ ਪਤਨੀ ਦੀ ਥੋੜ੍ਹੀ ਬਹੁਤ ਆਪਸ ਦੇ ਅੰਦਰ ਨੋਕ ਝੋਕ ਹੋਈ ਤੇ ਉਸ ਨੋਕ ਝੋਕ ਦੇ ਅੰਦਰ ਬੰਦੇ ਨੇ ਵੀ ਇਹ ਮਿਹਣਾ ਦੇ ਦਿੱਤਾ ਆਪਣੇ ਘਰ ਵਾਲੀ ਨੂੰ, ਜਿਹਨੂੰ ਵਿਆਹ ਕੇ ਲਿਆਇਆ ਸੀ, ਉਹਨੂੰ ਇਹ ਗੱਲ ਕਹਿ ਦਿੱਤੀ ਵੀ ਘਰ ਮੇਰਾ ਹੈ, ਮੇਰੀ ਮੇਰੇ ਘਰ ਦੇ ਅੰਦਰ ਚੱਲੇਗੀ। ਉਹ ਜਿਹਨੂੰ ਵਿਆਹ ਕੇ ਲਿਆਇਆ, ਉਹ ਵਿਚਾਰੀ ਕੌਣ ਹੈ? ਫਿਰ ਦੁਬਾਰਾ ਕਹਿਣਾ ਵੀ ਪੇਕਿਆਂ ਨੇ ਜਨਮ ਤੋਂ ਲੈ ਕੇ ਕਿਹਾ ਵੀ ਬੇਗਾਨਾ ਧਨ ਹੈ, ਬੇਗਾਨੇ ਘਰ ਵਿੱਚ ਜਾਣਾ ਹੈ। ਤੇ ਬੇਗਾਨਿਆਂ ਨੇ ਕਿਹਾ, ਸਹੁਰਿਆਂ ਨੇ ਕਿਹਾ ਵੀ ਇਹ ਬੇਗਾਨੀ ਆਈ ਹੈ। ਤੇ ਜਿਹਨੇ ਵਿਆਹ ਕੇ ਲਿਆਂਦਾ, ਉਹਨੇ ਵੀ ਇਹ ਗੱਲ ਕਹਿ ਦਿੱਤੀ, ਉਹਨੇ ਵੀ ਕਿਹਾ ਵੀ ਘਰ ਮੇਰਾ ਹੈ ਤੇ ਮੇਰੀ ਚੱਲੇਗੀ। ਮੈਂ ਕਹਿਣਾ ਵੀ ਘਰ ਦੇ ਅੰਦਰ ਸਾਰਿਆਂ ਦੀ ਚੱਲਣੀ ਚਾਹੀਦੀ। ਹਾਂ, ਪਰਿਵਾਰ ਦਾ ਮੁਖੀਆ ਹੈ, ਉਹਦਾ ਅਧਿਕਾਰ ਕੁਝ ਵੱਧ ਹੁੰਦਾ ਹੈ ਤੇ ਉਹ ਪਰਿਵਾਰ ਦੇ ਭਲੇ ਲਈ ਹੁੰਦਾ ਹੈ। ਉਹਦੇ ਵਿੱਚ ਨੂੰਹ ਦਾ ਵੀ ਭਲਾ, ਪੁੱਤ ਦਾ ਵੀ ਭਲਾ, ਸਾਰਿਆਂ ਦਾ ਭਲਾ ਹੁੰਦਾ ਹੈ। ਉਹਦੇ ਵਿੱਚ ਜੇ ਨੂੰਹ ਘਰ ਵਿੱਚ ਜਾ ਕੇ ਚਾਹੇ ਵੀ ਇਹ ਸਾਰੇ ਅੱਜ ਤੋਂ ਪਹਿਲਾਂ ਤੇ ਮੂਰਖਤਾ ਦੇ ਤਾਣ ਹੀ ਜਿਉਂਦੇ ਆ ਰਹੇ ਸਨ, ਮੈਂ ਸਿਆਣੀ ਬਣ ਕੇ ਇਹਨਾਂ ਦੇ ਘਰ ਵਿੱਚ ਆਈ ਹਾਂ, ਤੇ ਨੂੰਹ ਦੀ ਵੀ ਗਲਤੀ ਹੈ। ਪਰ ਅਧਿਕਾਰ ਉਸ ਨੂੰਹ ਨੂੰ ਘਰ ਦੇ ਅੰਦਰ ਬਰਾਬਰ ਦਾ ਮਿਲਣਾ, ਇਹ ਬੜਾ ਜ਼ਰੂਰੀ ਹੈ। ਖੈਰ, ਮੈਂ ਇਹ ਇੱਕ ਵੱਖਰਾ ਵਿਸ਼ਾ ਸੀ, ਕਿਸੇ ਦਿਨ ਗੱਲ ਕਰਾਂਗਾ। ਗੱਲ ਕਰ ਰਿਹਾ ਸਾਂ ਵੀ ਘਰ ਵਾਲੇ ਨੇ ਵੀ ਕਿਹਾ ਵੀ ਮੇਰਾ ਘਰ ਏ, ਮੇਰੀ ਘਰ ਦੇ ਵਿੱਚ ਚੱਲੇਗੀ। ਤੇ ਮੈਂ ਕਹਿਣਾ ਵੀ ਉਹ ਵਿਚਾਰੀ ਨਾ ਇੱਧਰ ਦੀ ਰਹੀ, ਨਾ ਉੱਧਰ ਦੀ ਰਹੀ। ਤੇ ਐਸਾ ਕਿਉਂ ਹੋਇਆ ਭਾਈ? ਪੇਕਿਆਂ ਨੇ ਕਿਹਾ ਬੇਗਾਨੀ ਏ, ਸਹੁਰਿਆਂ ਨੇ ਕਿਹਾ ਬੇਗਾਨੀ ਏ, ਘਰ ਵਾਲੇ ਨੇ ਕਿਹਾ ਮੇਰਾ ਘਰ ਏ, ਉਹਦਾ ਘਰ ਕਿਹੜਾ ਹੋਇਆ? ਨਾ ਪੇਕਿਆਂ ਦਾ ਘਰ ਰਿਹਾ ਤੇ ਨਾ ਸਹੁਰਿਆਂ ਦਾ ਘਰ ਰਿਹਾ। ਉਹਨਾਂ ਵੀ ਕਿਹਾ ਬੇਗਾਨੀ ਏ, ਤੇਰਾ ਇੱਥੇ ਕੋਈ ਬਹੁਤਾ ਬੋਲਣ ਦਾ ਹੱਕ ਨਹੀਂ ਹੈ। ਉਹਨਾਂ ਵੀ ਕਿਹਾ ਬੇਗਾਨੀ ਏ, ਤੇਰਾ ਬਹੁਤਾ ਬੋਲਣ ਦਾ ਹੱਕ ਨਹੀਂ ਹੈ। ਫਿਰ ਉਹਦਾ ਅਧਿਕਾਰ ਸਾਰੇ ਦੇ ਸਾਰੇ ਗਏ ਕਿਹੜੇ ਖੂਹ ਖਾਤੇ 'ਚ? ਉਹਦੇ ਅਧਿਕਾਰਾਂ ਦੇ ਨਾਲ ਖਿਲਵਾੜ ਕਿਉਂ ਹੋਇਆ? ਮੈਂ ਗੱਲ ਤੇ ਕਰ ਰਿਹਾ ਸਾਂ ਕਫਨ ਦੀ, ਵੀ ਜਦੋਂ ਉਹ ਵਿਚਾਰੀ ਮਰ ਜਾਂਦੀ ਏ, ਕਫਨ ਉਹਦਾ ਜਿਹੜਾ ਆਇਆ, ਉਹ ਵੀ ਪੇਕੇ ਘਰ ਵਿੱਚੋਂ ਆਇਆ, ਉਹਦਾ ਸਹੁਰੇ ਘਰ ਵਿੱਚ ਇੰਨਾ ਵੀ ਅਧਿਕਾਰ ਨਹੀਂ। ਰੋਟੀਆਂ ਪਕਾਈਆਂ ਉਹਨੇ ਤੁਹਾਡੇ ਘਰ ਦੀਆਂ, ਸਾਫ਼ ਸਫਾਈ ਕੀਤੀ ਤੁਹਾਡੇ ਘਰ ਦੀ, ਪਾਈ ਪਾਈ ਕਰਕੇ ਜੋੜਿਆ ਬਣਾਇਆ ਤੁਹਾਡਾ ਘਰ, ਤੇ ਕਫਨ ਆ ਰਿਹਾ ਉਹਦਾ ਪੇਕਿਆਂ ਦੇ ਘਰੋਂ। ਕੰਮ ਕਾਰ ਕੀਤਾ ਉਹਨੇ ਤੁਹਾਡਾ, ਅਗਰ ਵਧਣ ਵਿੱਚ ਤੁਸੀਂ ਸਕਸੈਸ ਹੋਏ, ਕਾਮਯਾਬ ਹੋਏ, ਹਿੱਸਾ ਪਾਇਆ ਉਹਨੇ ਤੁਹਾਡੇ ਨਾਲ, ਤੇ ਕਫਨ ਆ ਰਿਹਾ ਪੇਕਿਆਂ ਦੇ ਘਰੋਂ। ਬੱਚੇ ਪੈਦਾ ਕੀਤੇ ਤੁਹਾਡੇ, ਅੰਸ ਬੰਸ ਵਧੀ ਤੇ ਤੁਹਾਡੀ। ਅੱਛਾ, ਅੰਸ ਬੰਸ ਦੇ ਉੱਤੇ ਨਾਂ ਕਿਹਦਾ ਚੱਲਦਾ ਭਲਾ, ਜਨਾਨੀ ਦਾ ਕਿ ਬੰਦੇ ਦਾ? ਬੰਦੇ ਦਾ ਹੀ ਨਾਂ ਚੱਲਦਾ ਹੈ ਨਾ, ਵੀ ਫਲਾਣੇ ਦੇ ਪੋਤਰੇ ਨੇ, ਫਲਾਣੇ ਦੇ ਇਹ ਦੋਹਤਰੇ ਨੇ, ਫਲਾਣੇ ਦਾ ਪੁੱਤ ਹੈ। ਅੰਸ ਬੰਸ ਚੱਲੀ ਤੁਹਾਡੀ, ਕੁੱਲ ਵਧੀ ਤੁਹਾਡੀ, ਬੱਚੇ ਪੈਦਾ ਕੀਤੇ ਤੁਹਾਡੇ, ਤੇ ਕਫਨ ਆਵੇ ਪੇਕਿਆਂ ਦੇ ਘਰੋਂ। ਇਹ ਅਧਿਕਾਰ ਨੇ ਤੁਹਾਡੇ ਸਮਾਜ ਵਾਲਿਆਂ ਦੇ। ਸਿਆਣਿਓ, ਸੋਚਣਾ ਚਾਹੀਦਾ, ਇਹਨਾਂ ਜੰਜੀਰਾਂ ਨੂੰ ਤੋੜੋ। ਇਹ ਜੰਜੀਰਾਂ ਕਲੰਕਿਤ ਨੇ, ਕਲੰਕ ਦੇਣ ਵਾਲੀਆਂ ਜੰਜੀਰਾਂ ਨੇ, ਕਲੰਕ ਦੇਣ ਵਾਲੀਆਂ।
ਉਹਦੀ ਵਿਚਾਰੀ ਦੀ ਤੇ ਆਪਣੇ ਨਾਂ ਦੇ ਨਾਲ ਜਾਤ ਵੀ ਨਹੀਂ ਰਹੀ। ਹਾਲਾਂਕਿ ਜਾਤ ਦਾ ਕਨਸੈਪਟ ਇੱਕ ਵੱਖਰਾ ਹੈ, ਮੈਂ ਕਿਸੇ ਵਕਤ ਪੇਸ਼ ਕਰਾਂਗਾ। ਉਹਦੀ ਤੇ ਜਾਤ ਵੀ ਨਹੀਂ ਰਹੀ। ਉਹਦੀ ਆਪਣੀ ਜਾਤ ਕੀ ਸੀ? ਉਹਦੇ ਨਾਂ ਦੇ ਨਾਲੋਂ ਪਿਓ ਵਾਲਾ ਸਰਨੇਮ ਉਤਰ ਕੇ ਪਤੀ ਵਾਲਾ ਸਰਨੇਮ ਆ ਗਿਆ। ਇਹ ਢਿੱਲੋਂ ਹੈ, ਵਿਰਕ ਹੈ, ਗਿੱਲ ਹੈ, ਮਾਨ ਹੈ, ਬਰਾੜ ਹੈ, ਕੋਈ ਵੀ ਲਾ ਲਓ, ਨਰੂਲਾ ਹੈ, ਸਚਦੇਵਾ ਹੈ, ਕੁਝ ਵੀ ਹੈ, ਉਹਦੀ ਤੇ ਪਿਓ ਵਾਲੀ ਜਾਤ ਵੀ ਨਾ ਰਹੀ। ਜਾਤ ਵੀ ਤੁਹਾਡੀ, ਪਰ ਕਫਨ ਆਵੇ ਪੇਕਿਆਂ ਦੇ ਘਰੋਂ। ਇਹ ਤੁਹਾਡਾ ਸਮਾਜ ਹੈ। ਫਿਰ ਕਹਿੰਦੇ ਆ ਸਾਡਾ ਸਮਾਜ ਬੜਾ ਰੌਸ਼ਨ ਦਿਮਾਗ ਹੈ, ਬੜੀ ਉੱਚੀ ਸੋਚ ਵਾਲਾ ਹੈ। ਕਾਹਦੀ ਉੱਚੀ ਸੋਚ ਤੁਹਾਡੀ? ਤੁਸੀਂ ਨਿੱਕੀਆਂ ਨਿੱਕੀਆਂ ਰੀਤੀਆਂ ਤੇ ਬਦਲ ਨਹੀਂ ਪਾ ਰਹੇ, ਜੰਜੀਰਾਂ ਤੋੜ ਨਹੀਂ ਪਾ ਰਹੇ। ਅਖੀਰ ਤੇ ਕਫਨ ਦੀ ਗੱਲ ਆਉਂਦੀ ਹੈ ਤੇ ਉਹ ਕਫਨ ਪਿਓ ਲਿਆ ਰਿਹਾ ਹੈ, ਭਰਾ ਲਿਆ ਰਿਹਾ ਹੈ, ਉਹਦਾ ਇਸ ਘਰ ਵਿੱਚੋਂ ਕਫਨ ਦਾ ਹੱਕ ਵੀ ਨਹੀਂ ਹੈ। ਤੁਹਾਡੇ ਘਰ ਦੇ ਅੰਦਰ ਕਫਨ ਦਾ ਵੀ ਹੱਕ ਨਹੀਂ ਹੈ। ਇਹ ਕੁਰੀਤੀਆਂ ਨੇ, ਸਮਾਜ ਨੂੰ ਕਲੰਕਿਤ ਕਰਨ ਵਾਲੀਆਂ ਨੇ। ਇਹਨਾਂ ਕੁਰੀਤੀਆਂ ਤੋਂ ਸਾਨੂੰ ਬਚਾਅ ਕਰਨਾ ਚਾਹੀਦਾ ਹੈ।